ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ_ਜਹਾਜ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ_ਜਹਾਜ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਵੀਰੇ ਤੁਹਾਡਾ ਆਪਣੇ ਚੈਨਲ ਜੱਟਾਂ ਦੇ_ਜਹਾਜ ਦੇ ਵਿੱਚ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਹੈਪੀ ਹੋਰੀ ਵੀਰ ਨੇ ਆਪਣੇ ਕੰਧਾਲਾ ਸ਼ੇਖਾਂ ਤੋਂ। ਵੀਰੇ, ਕੰਧਾਲਾ ਸ਼ੇਖਾਂ ਪਿੰਡ ਹੈ ਨੇੜੇ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ ਦਾ। ਉੱਥੇ ਵੀਰੇ ਇਹਨਾਂ ਕੋਲੇ ਹਰ ਪ੍ਰਕਾਰ ਦੀਆਂ ਟਰਾਲੀਆਂ ਉਪਲਬਧ ਨੇ। ਟਰਾਲੀਆਂ ਵੀਰੇ ਸਾਦੀਆਂ, ਜੈਕ ਵਾਲੀਆਂ, ਵੱਖੋ ਵੱਖ ਕਲਰਾਂ ਦੇ ਵਿੱਚ ਤੇ ਵੱਖੋ ਵੱਖ ਰੰਗ ਸਾਈਜ਼ ਦੇ ਵਿੱਚ ਵੀਰੇ। ਜਿਵੇਂ ਕਿ ਆਪਾਂ ਕਹਿ ਸਕਦੇ ਹਾਂ 12 ਫੁੱਟ, 14 ਫੁੱਟ, 16 ਫੁੱਟ, 20 ਫੁੱਟੀ, ਹਰ ਪ੍ਰਕਾਰ ਦੀ ਟਰਾਲੀ, ਟਰਾਲੇ ਨਵੇਂ ਤੇ ਪੁਰਾਣੇ ਵੀਰੇ, ਦੋਨੋਂ ਤਰ੍ਹਾਂ ਦੇ ਟਰਾਲੀਆਂ ਤੇ ਟਰਾਲੇ ਵੀਰੇ ਮਿਲਦੇ ਨੇ, ਨਵੀਆਂ ਵੀ ਤੇ ਪੁਰਾਣੀਆਂ ਵੀ। ਪੰਜਾਬ ਦਾ ਨੰਬਰ 1 ਕੰਮ ਹੈ ਵੀਰੇ, ਬਹੁਤ ਹੀ ਸਾਫ਼ ਸੁਥਰਾ ਕੰਮ ਹੈ, ਬਹੁਤ ਹੀ ਜਾਇਜ਼ ਰੇਟ ਹੈ। ਟੌਪ ਕੁਆਲਿਟੀ ਦੀਆਂ ਟਰਾਲੀਆਂ ਵੀਰੇ ਬਹੁਤ ਹੀ ਜਾਇਜ਼ ਰੇਟ ਤੇ ਇਹਨਾਂ ਕੋਲ ਅਵੇਲੇਬਲ ਨੇ। ਸੋ ਮੇਰੀ ਬੇਨਤੀ ਹੈ ਵੀਰੇ, ਜੇ ਕੋਈ ਵੀ ਵੀਰ ਟਰਾਲੀ ਜਾਂ ਟਰਾਲਾ ਜੈਕ ਵਾਲੀ ਜਾਂ ਬਿਨਾਂ ਜੈਕ ਵਾਲੀ ਖਰੀਦਣਾ ਚਾਹੁੰਦਾ ਤਾਂ ਇੱਕ ਵਾਰੀ ਵੀਰਾਂ ਨਾਲ ਜ਼ਰੂਰ ਸੰਪਰਕ ਕਰੇ। ਬਹੁਤ ਹੀ ਸਸਤਾ ਤੇ ਬਹੁਤ ਹੀ ਇੱਕ ਟੌਪ ਕੁਆਲਿਟੀ ਦਾ ਕੰਮ ਇਹਨਾਂ ਕੋਲੇ ਤੁਹਾਨੂੰ ਮਿਲੇਗਾ। ਸੋ thank you ਵੀਰੇ। ਨਾਲ ਹੀ ਮੇਰੀ ਬੇਨਤੀ ਉਹ ਵੀਰਾਂ ਨੂੰ ਹੈ ਜਿਨ੍ਹਾਂ ਨੇ ਆਪਣਾ ਚੈਨਲ ਜੱਟਾਂ ਦੇ_ਜਹਾਜ ਹਾਲੇ ਤਾਈਂ ਸਬਸਕ੍ਰਾਈਬ ਨਹੀਂ ਕੀਤਾ ਵੀਰੇ, ਆਪਣਾ ਚੈਨਲ ਜੱਟਾਂ ਦੇ_ਜਹਾਜ ਜ਼ਰੂਰ ਸਬਸਕ੍ਰਾਈਬ ਕਰ ਲਓ। ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਵੀਰੇ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਸੋ ਜੇ ਸਾਡੇ ਵੱਲੋਂ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਵੀਰੇ, ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਣੇ ਹੋਰ ਵੀਰਾਂ ਨੂੰ ਵੀ ਮਦਦ ਮਿਲ ਸਕੇ। ਤੇ ਕਮੈਂਟ ਬਾਕਸ 'ਤੇ ਸਾਨੂੰ ਜ਼ਰੂਰ ਦੱਸਣਾ ਵੀ ਅੱਗੇ ਅਸੀਂ ਕਿਹੜੇ ਟੌਪਿਕ ਤੇ ਵੀਡੀਓ ਲੈ ਕੇ ਆ ਸਕੀਏ, ਕੋਈ ਟਰੈਕਟਰ ਬਾਰੇ ਜਾਂ ਕੋਈ ਹੋਰ ਸੰਦ ਖਰੀਦਣ ਬਾਰੇ, ਤਾਂ ਕਮੈਂਟ ਬਾਕਸ 'ਤੇ ਜ਼ਰੂਰ ਦੱਸੋ ਵੀਰੇ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਤਾਂ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਉਹ ਚੀਜ਼ ਲੈ ਕੇ ਆ ਸਕੀਏ। Thank you ਵੀਰੇ। ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਨੇ, ਜੁੜੇ ਰਹੋ ਇਸੇ ਤਰ੍ਹਾਂ ਆਪਣੇ ਚੈਨਲ ਜੱਟਾਂ ਦੇ_ਜਹਾਜ ਦੇ ਨਾਲ।